ਹਾਂਜੀ, ਕਿੱਦਾਂ ਪੰਜਾਬੀਓ? ਅੱਜ ਆਪਾਂ ਗੱਲ ਕਰਨੀ ਆ, ਛੋਟੀ ਜਿਹੀ ਵੀਡੀਓ ਬਣਾਉਣੀ ਆ, ਬਾਹਲੀ ਲੰਬੀ ਨਹੀਂ ਬਣਾਉਣੀ। ਗੱਲ ਕਰਨੀ ਆ ਬਈ ਡਾਕਟਰ ਬਠਿੰਡੇ ਬਾਰੇ। ਜਿੱਦਾਂ ਬਾਈ ਨਾਲ ਕੀ ਹੋਇਆ ਕੀ ਨਹੀਂ ਆਪਾਂ ਨਹੀਂ ਜਾਣਦੇ ਬਾਈ ਉਹਨਾਂ ਦੇ। ਮੈਂ ਤਾਂ ਬੇਨਤੀ ਕਰਨ ਆਇਆ ਕ੍ਰਿਕਟ ਨਾਲ ਜੁੜੇ ਪੇਜਾਂ ਨੂੰ, ਬਾਈ ਤੁਸੀਂ ਨਾ ਬਾਈ ਦੀਆਂ ਹਲੇ ਪੋਸਟਾਂ ਸ਼ੇਅਰ ਕਰੋ, ਨਾ ਵੀਡੀਓ ਪਾਓ, ਨਾ ਫੋਟੋ ਪਾਓ, ਕੁਛ ਵੀ ਨਾ ਪਾਓ। ਹਲੇ ਆਪਾਂ ਨੂੰ ਕੀ ਪਤਾ ਯਾਰ ਕੀ ਮੁੱਦਾ ਕੀ ਮੈਟਰ ਆ, ਉਹਨਾਂ ਦੇ ਘਰ ਦੀ ਗੱਲ ਆ, ਤੁਸੀਂ ਸੋਸ਼ਲ ਮੀਡੀਆ ਤੇ ਕਿਉਂ ਲੈ ਕੇ ਆਉਂਦੇ ਹੋ? ਬਣਾਉਣੀ ਨਹੀਂ ਸੀ ਮੈਂ ਵੀਡੀਓ ਇਹ, ਪਰ ਮੈਂ ਦੇਖਦਾ ਜਿਹੜੇ ਆ ਕ੍ਰਿਕਟ ਦੇ ਪੇਜ ਚਲਾਉਂਦੇ ਆ, ਉਹੀ ਭਰਾ ਫੋਟੋਆਂ ਵੀਡੀਓ ਪਾਈ ਜਾਂਦੇ ਨੇ ਯਾਰ। ਪਹਿਲੀ ਗੱਲ ਤਾਂ ਮੇਰੇ ਹਿਸਾਬ ਨਾਲ ਮੈਨੂੰ ਲੱਗਦਾ ਡਾਕਟਰ ਇਦਾਂ ਦਾ ਬੰਦਾ ਨਹੀਂ ਯਾਰ, ਜਿਹੜਾ ਬੰਦਾ ਆਪਣੇ ਜਿੱਤੇ ਹੋਏ ਇਨਾਮ, ਜਿੱਤੀਆਂ ਹੋਈਆਂ ਚੀਜ਼ਾਂ ਉੱਥੇ ਕਿਸੇ ਗਰੀਬ ਨੂੰ, ਕਿਸੇ ਪਾਣੀ ਪਿਲਾਉਣੇ ਵਾਲੇ ਨੂੰ ਦੇ ਕੇ ਆ ਸਕਦਾ, ਤੇ ਯਾਰ ਉਹ ਦਾਜ ਦਾ ਭੁੱਖਾ, ਉਹ ਪੈਸੇ ਦਾ ਲਾਲਚੀ ਹੋ ਸਕਦਾ? ਤੁਸੀਂ ਆਪ ਸੋਚ ਕੇ ਦੇਖੋ ਇਹ ਗੱਲ। ਇਹ ਮੰਨਣ ਵਾਲੀ ਗੱਲ ਹੈਗੀ ਆ ਯਾਰ? ਨਹੀਂ ਮੰਨਣ ਵਾਲੀ। ਸੋ ਆਪਾਂ ਵੀ ਬਾਈ ਕੀ ਹੋਇਆ ਕੀ ਨਹੀਂ, ਜਿਹੜੇ ਭਰਾ ਡਾਕਟਰ ਦੇ ਨੇੜੇ ਨੇ ਉਹਨਾਂ ਨੂੰ ਪਤਾ ਹੋਊਗਾ ਹਨਾ, ਉਹ ਡਾਕਟਰ ਨੂੰ ਚੰਗੀ ਤਰ੍ਹਾਂ ਸਾਡੇ ਨਾਲੋਂ ਵੱਧ ਜਾਣਦੇ ਆ। ਅਸੀਂ ਤਾਂ ਚਲੋ ਖੇਡਦਾ ਦੇਖਿਆ, ਅਸੀਂ ਤਾਂ ਕਿਸੇ ਟੂਰਨਾਮੈਂਟ ਤੇ ਦੇਖਿਆ। ਜਿਹੜੇ ਭਰਾ ਨਾਲ ਰਹਿੰਦੇ ਆ ਜਾਂ ਕਿੱਦਾਂ ਵੀ ਨੇ ਹਨਾ, ਆਪਾਂ ਵੀ ਸਾਥ ਦਈਏ ਬਾਈ ਡਾਕਟਰ ਦਾ, ਜੇ ਡਾਕਟਰ ਸਹੀ ਆ ਤਾਂ। ਹਾਂ, ਜੋ ਵੀ ਹੋਇਆ, ਕਿਸੇ ਦੀ ਧੀ ਗਈ ਆ ਨਾ ਦੁਨੀਆ ਤੋਂ, ਸੋ ਇਹ ਮਾੜਾ ਹੋਇਆ। ਜੇ ਜਿਹਨੇ ਗਲਤੀ ਕੀਤੀ ਆ ਉਹਨੂੰ ਸਜ਼ਾ ਮਿਲੇ, ਆਪਾਂ ਨਹੀਂ ਕਹਿੰਦੇ ਉਹਨੂੰ ਸਜ਼ਾ ਨਾ ਮਿਲੇ, ਪਰ ਪ੍ਰਸ਼ਾਸਨ ਨੂੰ ਬੇਨਤੀ ਆ ਚੰਗੀ ਤਰ੍ਹਾਂ ਘੋਖ ਕਰਕੇ, ਚੰਗੀ ਤਰ੍ਹਾਂ ਪੁੱਛ ਪੜਤਾਲ ਕਰਕੇ ਨਾ ਫੇਰ ਸਜ਼ਾ ਦਿਓ। ਇਹ ਡਾਕਟਰ ਇੱਕ ਚੰਗਾ ਪਲੇਅਰ ਆ, ਦੇਖੋ ਨਾ ਕਿਸੇ ਦੀ ਜ਼ਿੰਦਗੀ ਨਾ ਖਰਾਬ ਹੋ ਜਾਵੇ। ਸੋ ਤੁਹਾਨੂੰ ਆਪਾਂ ਨੂੰ ਵੀ ਪਤਾ ਨਾ, ਬਹੁਤ ਤੋਹਮਤਾਂ ਲੱਗਦੀਆਂ ਨੇ ਜਦੋਂ ਕੁਝ ਵੀ ਹੋ ਜਾਂਦਾ। ਮੈਂ ਨਹੀਂ ਕਹਿੰਦਾ ਵੀ ਹੋ ਨਹੀਂ ਸਕਦਾ, ਹੋਇਆ ਹੋ ਸਕਦਾ, ਪਰ ਯਾਰ ਜਿੱਥੋਂ ਤੱਕ ਅਸੀਂ ਡਾਕਟਰ ਨੂੰ ਦੇਖਿਆ, ਅਸੀਂ ਜਾਣਦੇ ਹਾਂ ਵੀ ਉਹ ਯਾਰ ਲਾਲਚੀ ਨਹੀਂ ਹੋ ਸਕਦਾ, ਉਹ ਪੈਸੇ ਦਾ ਲਾਲਚੀ ਨਹੀਂ ਹੋ ਸਕਦਾ, ਉਹ ਦਾਜ ਦਹੇਜ ਦਾ ਲਾਲਚੀ ਨਹੀਂ ਹੋ ਸਕਦਾ ਯਾਰ, ਜਿੱਥੋਂ ਤੱਕ ਸਾਨੂੰ ਲੱਗਦਾ। ਹੋ ਸਕਦਾ ਅਸੀਂ ਗਲਤ ਹੋਈਏ, ਕਿਉਂਕਿ ਅਸੀਂ ਕਿਹੜਾ ਉਹਦੇ ਯਾਰ ਆ ਜਾਂ ਅਸੀਂ ਉਹਦੇ ਨਾਲ ਬੈਠੇ ਆ, ਅਸੀਂ ਤਾਂ ਟੂਰਨਾਮੈਂਟਾਂ ਤੇ ਦੇਖਿਆ। ਪਰ ਹਾਂ, ਜਿਹੜਾ ਬੰਦਾ ਯਾਰ ਆਪਣੀ 10,000 ਦੀ, 15,000 ਦੀ ਜਿੱਤੀ ਹੋਈ ਚੀਜ਼ ਕਿਸੇ ਨੂੰ ਦੇ ਸਕਦਾ, ਉਹ ਪੈਸੇ ਦਾ ਲਾਲਚੀ ਕਿਵੇਂ ਹੋ ਸਕਦਾ? ਹਰ ਦਿਨ ਉਹ ਪੈਸਾ ਕਮਾ ਰਿਹਾ ਬੰਦਾ, ਫਿਰ ਡੇਲੀ ਦੀ ਉਹਦੀ ਇਨਕਮ ਹੋਊਗੀ 4-5 ਹਜ਼ਾਰ, ਜਿੱਥੇ ਬਾਕੀ ਪਲੇਅਰ ਲੈਂਦੇ ਆ ਉਹ ਵੀ ਇੰਨਾ ਲੈਂਦਾ ਹੀ ਹੋਊਗਾ।
ਸੋ ਬਾਈ ਸਾਥ ਦਈਏ ਆਪਾਂ ਵੀ ਹਨਾ, ਜੇ ਡਾਕਟਰ ਸਹੀ ਆ ਤਾਂ, ਜੇ ਨਹੀਂ ਸਹੀ ਫਿਰ ਆਪਾਂ ਵੀ ਚੁੱਪ ਕਰਕੇ ਘਰੇ ਬਹਿ ਜਾਈਏ। ਪਰ ਆਹ ਕੰਮ ਨਾ ਕਰੀਏ ਯਾਰ ਵੀ ਆਪਾਂ ਪੋਸਟਾਂ ਪਾਈ ਜਾਂਦੇ ਆ ਹਨਾ, ਫੋਟੋਆਂ ਸ਼ੇਅਰ ਕਰੀ ਜਾਂਦੇ ਆ ਡਾਕਟਰ ਦੀਆਂ ਵੀ ਇਹਨੇ ਆਹ ਕੀਤਾ, ਇਹਨੇ ਉਹ ਕੀਤਾ। ਹਾਲਾਂਕਿ ਆਪਾਂ ਹੀ ਕ੍ਰਿਕਟ ਨਾਲ ਜੁੜੇ ਹੋਏ ਪੇਜਾਂ ਵਾਲੇ ਆ, ਆਪਾਂ ਹੀ ਫੋਟੋਆਂ ਪਾਈ ਜਾਂਦੇ ਆ। ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਬਾਈ, ਇਹ ਕੰਮ ਨਾ ਕਰੋ, ਠੀਕ ਆ। ਜੋ ਵੀ ਆ ਇਹ ਇਨਵੈਸਟੀਗੇਸ਼ਨ ਦਾ ਹਿੱਸਾ ਹਨਾ, ਜੋ ਵੀ ਕਾਨੂੰਨ ਮੂਹਰੇ ਲੈ ਕੇ ਆਊਗਾ ਆਪਾਂ ਉਹ ਮੰਨ ਲਾਂਗੇ। ਪਰ ਆਪਾਂ ਵੀਡੀਓ ਫੋਟੋਆਂ ਪਾ ਪਾ ਕੇ ਕੀ ਸਾਬਤ ਕਰਨਾ ਚਾਹੁੰਦੇ ਹਾਂ? ਆਪਾਂ ਪਹਿਲਾਂ ਹੀ ਡਾਕਟਰ ਨੂੰ ਬਦਨਾਮ ਕਰਨ ਲੱਗੇ ਹੋਏ ਹਾਂ। ਗੱਲ ਉਹਨੇ ਚਾਹੇ ਕੁਝ ਵੀ ਨਾ ਕੀਤਾ ਹੋਵੇ, ਆਪਾਂ ਪਹਿਲਾਂ ਹੀ ਮਾੜਾ ਬਣਾਤਾ ਉਹ। ਜਦੋਂ ਬਾਈ ਕਾਨੂੰਨ ਸਜ਼ਾ ਦਊਗਾ ਆਪਾਂ ਮੰਨ ਲਾਂਗੇ, ਠੀਕ ਆ। ਸੋ ਮੇਰਾ ਵੀਰ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਤੇ ਬਾਈ ਆ ਪੇਜਾਂ ਵਾਲਿਆਂ ਨੂੰ ਬੇਨਤੀ ਆ, ਵੀਡੀਓ ਸ਼ੇਅਰ ਕਰਿਓ ਜਰੂਰ, ਠੀਕ ਆ। ਸਾਥ ਦਈਏ ਯਾਰ ਆਪਾਂ ਵੀ ਡਾਕਟਰ ਦਾ, ਤੇ ਪਰ ਜੇ ਉਹ ਸਹੀ ਆ ਤਾਂ ਹਨਾ, ਜੇ ਉਹਨੇ ਕੁਝ ਵੀ ਮਾੜਾ ਕੀਤਾ ਫਿਰ ਆਪਾਂ ਵੀ ਸਾਥ ਨਹੀਂ ਦੇਣਾ। ਉਸ ਧੀ ਨੂੰ ਵੀ ਇਨਸਾਫ ਮਿਲਣਾ ਚਾਹੀਦਾ, ਉਹ ਭੈਣ ਨੂੰ ਵੀ ਇਨਸਾਫ ਮਿਲਣਾ ਚਾਹੀਦਾ, ਪਰ ਹਾਂ ਜੋ ਸੱਚ ਆ ਉਹ। ਸੋ ਮੇਰਾ ਭਰਾ, ਮੈਂ ਤਾਂ ਆਹ ਪੇਜਾਂ ਵਾਲਿਆਂ ਨੂੰ ਬੇਨਤੀ ਕਰਨੀ ਆ ਕਿ ਡਾਕਟਰ ਦੀਆਂ ਫੋਟੋਆਂ ਇੱਦਾਂ ਨਾ ਸ਼ੇਅਰ ਕਰੋ। ਜਦੋਂ ਕਾਨੂੰਨ ਸਜ਼ਾ ਦੇ ਦੂਗਾ ਆਪਾਂ ਮੰਨ ਲਾਂਗੇ, ਠੀਕ ਹੈ ਜੀ। ਤੇ ਧੰਨਵਾਦ, ਵੀਡੀਓ ਸ਼ੇਅਰ ਕਰਿਓ ਬਾਈ, ਜਿੰਨੇ ਵੀ ਕ੍ਰਿਕਟ ਨੂੰ ਪਿਆਰ ਕਰਦੇ ਹੋ, ਜਿੰਨੇ ਵੀ ਕ੍ਰਿਕਟ ਦੇ ਪੇਜ ਵਾਲੇ ਹੋ, ਜਿੰਨੇ ਵੀ ਕ੍ਰਿਕਟ ਨਾਲ ਜੁੜੇ ਹੋਏ ਨੇ ਭਰਾ, ਆਹ ਵੀਡੀਓ ਜ਼ਰੂਰ ਸ਼ੇਅਰ ਕਰਿਓ ਤਾਂ ਜੋ ਇਹਨਾਂ ਭਰਾਵਾਂ ਤੱਕ, ਪ੍ਰਸ਼ਾਸਨ ਤੱਕ ਇਹ ਗੱਲ ਪਹੁੰਚੇ ਵੀ ਹਾਂ ਯਾਰ ਉਹ ਸਾਨੂੰ ਲੱਗਦਾ ਵੀ ਉਹ ਚੰਗਾ ਬੰਦਾ। ਸੋ ਧੰਨਵਾਦ ਬਾਈ, ਲਵ you ਆ ਸਾਰਿਆਂ ਦੇ ਨਾਲ। ਜ਼ਰੂਰ ਸ਼ੇਅਰ ਕਰਿਓ ਆ ਵੀਡੀਓ ਤੇ ਜੇ ਹੋ ਸਕਦਾ ਤਾਂ ਫੋਲੋ ਵੀ ਜ਼ਰੂਰ ਕਰ ਲਿਓ। ਲਵ you by.